ਤਹਿਤ ਅਸੀਂ ਤਕਰੀਬਨ 2014-15 ਦੇ ਜੇਕਰ ਨਤੀਜੇ ਦੇਖੀਏ ਤਾਂ 10ਵੀਂ ਤੇ 12ਵੀਂ ਦੇ ਜਿਹੜੇ ਨਤੀਜੇ ਆਉਂਦੇ ਆ, ਉਸ ਵਿੱਚੋਂ ਸਾਡਾ ਤਕਰੀਬਨ 1 ਲੱਖ ਬੱਚਾ ਪੰਜਾਬੀ ਚੋਂ ਫੇਲ ਹੋ ਜਾਂਦਾ। ਪੰਜਾਬ ਦੇ ਵਿੱਚ ਦੇਖੋ ਕਿ ਜੱਜੇ ਤੇ ਝੱਜੇ 'ਚ, ਗੱਗੇ ਤੇ ਘੱਗੇ 'ਚ, ਬੱਬੇ ਤੇ ਭੱਬੇ 'ਚ, ਡੱਡੇ ਤੇ ਢੱਡੇ 'ਚ ਤੇ ਨੰਨੇ ਤੇ ਨਾਣੇ 'ਚ ਬੱਚਿਆਂ ਨੂੰ ਫਰਕ ਨਹੀਂ ਪਤਾ। ਜੇਕਰ ਅਸੀਂ ਚੰਡੀਗੜ੍ਹ 'ਚ ਜਾਂਦੇ ਹਾਂ, ਮੈਂ ਫਤਿਹਗੜ੍ਹ ਸਾਹਿਬ ਤੋਂ ਜਦੋਂ ਚੰਡੀਗੜ੍ਹ ਪਹੁੰਚਦਾ ਤਾਂ ਦੇਖਦਾ ਕਿ ਸਾਰੀਆਂ ਹੀ ਤਖਤੀਆਂ ਅੰਗਰੇਜ਼ੀ ਵਿੱਚ ਹੁੰਦੀਆਂ। ਮੈਂ ਕਿਸੇ ਤੋਂ ਵੀ ਪੁੱਛ ਲਾਂ ਉੱਥੋਂ ਚੰਡੀਗੜ੍ਹ ਤੋਂ, 99% ਲੋਕ ਕਹਿਣਗੇ ਕਿ ਸਾਡੀ ਮਾਂ ਬੋਲੀ ਪੰਜਾਬੀ ਆ। ਤੇ ਜੇਕਰ ਤੁਹਾਡੀ ਮਾਂ ਬੋਲੀ ਪੰਜਾਬੀ ਆ ਤਾਂ ਇੱਥੇ ਫਿਰ ਇੰਨੀ ਅੰਗਰੇਜ਼ੀ ਦੀ ਤਖਤੀਆਂ ਕਿਉਂ ਲੱਗ ਰਹੀਆਂ? ਕੀ ਅਸੀਂ ਫਰਾਂਸ 'ਚ ਫਿਰ ਰਹੇ ਹਾਂ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Tejinder Singh Mansa. ਪੰਜਾਬੀ ਮਾਂ ਬੋਲੀ ਪ੍ਰਚਾਰ ਦੇ ਤਹਿਤ ਅਸੀਂ ਇੱਕ ਪੰਜਾਬੀ ਬੋਲੀ ਪ੍ਰਚਾਰ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਜੋ 4 ਮਾਰਚ 2003 ਤੋਂ ਚੱਲ ਕੇ ਹੁਣ ਤੱਕ ਤਕਰੀਬਨ ਸਾਨੂੰ 18 ਕੁ ਸਾਲ ਹੋ ਚੁੱਕੇ ਨੇ, ਜਿਸ ਦੇ ਤਹਿਤ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ, ਸੱਥਾਂ ਵਿੱਚ ਜਾ ਕੇ, ਬੱਸ ਅੱਡਿਆਂ 'ਤੇ ਜਾ ਕੇ ਪੰਜਾਬੀ ਦਾ ਪ੍ਰਚਾਰ ਕਰਨਾ। ਉਹ ਕਿਸ ਤਰ੍ਹਾਂ ਪ੍ਰਚਾਰ ਕੀਤਾ ਜਾਂਦਾ ਹੈ ਕਿ ਸੱਥਾਂ ਵਿੱਚ ਜਾ ਕੇ ਮੁਹਾਰਨੀ ਵੰਡੀ ਜਾਂਦੀ ਹੈ, ਸਕੂਲਾਂ ਵਿੱਚ ਜਾ ਕੇ ਪੰਜਾਬੀ ਸੋਹਣੀ ਤੇ ਸ਼ੁੱਧ ਕਿਵੇਂ ਲਿਖੀਏ, ਇਸ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ ਹੈ। ਇਹ ਸ਼ੁਰੂ ਕਰਨ ਦੀ ਲੋੜ ਕਿਉਂ ਪਈ? ਇਸ ਦੇ ਤਹਿਤ ਅਸੀਂ ਤਕਰੀਬਨ 2014-15 ਦੇ ਜੇਕਰ ਨਤੀਜੇ ਦੇਖੀਏ ਤਾਂ 10ਵੀਂ ਤੇ 12ਵੀਂ ਦੇ ਜਿਹੜੇ ਨਤੀਜੇ ਆਉਂਦੇ ਆ, ਉਸ ਵਿੱਚੋਂ ਸਾਡਾ ਤਕਰੀਬਨ 1 ਲੱਖ ਬੱਚਾ ਪੰਜਾਬੀ ਚੋਂ ਫੇਲ ਹੋ ਜਾਂਦਾ। ਤਾਂ ਬੜਾ ਦੁੱਖ ਹੁੰਦਾ ਕਿ ਸਾਡੇ ਬੱਚੇ ਅੰਗਰੇਜ਼ੀ 'ਚ ਤਾਂ ਮਹਾਰਤ ਹਾਸਲ ਕਰ ਰਹੇ ਆ, ਹਿੰਦੀ 'ਚ ਮਹਾਰਤ ਹਾਸਲ ਕਰ ਰਹੇ ਆ, ਪਰ ਪੰਜਾਬੀ 'ਚ ਲਿਖਤੀ ਵਿੱਚ ਉਹ 33 ਨੰਬਰ, 25 ਨੰਬਰ, 20 ਨੰਬਰ ਵੀ ਨਹੀਂ ਲਿਜਾ ਰਹੇ। ਸਾਡਾ ਜਦੋਂ ਸਾਨੂੰ ਪੰਜਾਬੀ ਦੀ ਜਿਹੜੀ ਕਿਤਾਬ ਮਿਲਦੀ ਸੀ ਤਾਂ ਅਸੀਂ ਇੱਕ ਹਫ਼ਤੇ 'ਚ ਪੜ੍ਹ ਦਿੰਦੇ ਹਾਂ। ਤਾਂ ਜਿਹੜਾ ਉਹ ਬੱਚੇ ਤੋਂ ਜੇਕਰ ਜ਼ੁਬਾਨੀ ਪੁੱਛਿਆ ਜਾਵੇ ਤਾਂ ਉਹ ਸਾਰੇ ਉੱਤਰ ਦੇ ਦਿੰਦਾ, ਪਰ ਸਮੱਸਿਆ ਕਿੱਥੇ ਆ ਰਹੀ ਹੈ? ਉਹ ਲਿਖਤੀ ਆ ਰਹੀ ਹੈ। ਉਹ ਪੜ੍ਹ ਲੈਂਦਾ ਕਿ ਰਾਮ ਚੌਥੀ ਜਮਾਤ 'ਚ ਪੜ੍ਹਦਾ, ਪਰ ਉਹਨੂੰ ਕਹੋ ਵੀ ਚੌਥੀ ਜਮਾਤ ਲਿਖ ਕੇ ਦਿਖਾਓ। ਜਦੋਂ ਚੌਥੀ ਲਿਖਦਾ, ਚੱਚੇ ਨੂੰ ਕਨੌੜਾ ਨਹੀਂ ਪਾਉਂਦਾ, ਉਹ ਹੋੜਾ ਪਾ ਦਿੰਦਾ। ਜਦੋਂ ਪੰਜਵੀਂ ਲਿਖਦਾ, ਉਹ ਪੱਪੇ ਉੱਤੇ ਟਿੱਪੀ ਜੱਜਾ, ਵਾਵੇ ਨੂੰ ਬਿਹਾਰੀ ਪਾ ਦਿੰਦਾ, ਬਿੰਦੀ ਨਹੀਂ ਪਾਉਂਦਾ। ਸੋ ਇੱਥੇ ਲਿਖਤੀ ਦੀ ਸਮੱਸਿਆ ਬਹੁਤ ਆ ਰਹੀ ਆ। ਪੰਜਾਬ ਦੇ ਵਿੱਚ ਦੇਖੋ ਕਿ ਜੱਜੇ ਤੇ ਝੱਜੇ 'ਚ, ਗੱਗੇ ਤੇ ਘੱਗੇ 'ਚ, ਬੱਬੇ ਤੇ ਭੱਬੇ 'ਚ, ਡੱਡੇ ਤੇ ਢੱਡੇ 'ਚ ਤੇ ਨੰਨੇ ਤੇ ਨਾਣੇ 'ਚ ਬੱਚਿਆਂ ਨੂੰ ਫਰਕ ਨਹੀਂ ਪਤਾ। ਇੱਥੋਂ ਤੱਕ ਕਿ ਕਈ ਸਕੂਲਾਂ 'ਚ ਮੈਂ ਪੜ੍ਹਾਉਣ ਜਾਂਦਾ ਤਾਂ ਉੱਥੇ ਸਿਹਾਰੀ ਤੇ ਬਿਹਾਰੀ ਮੈਂ ਪੜ੍ਹਾਉਣਾ ਬੱਚਿਆਂ ਨੂੰ, ਤਾਂ ਉਹ ਕਹਿੰਦੇ, "ਨਹੀਂ ਜੀ, ਇਹ ਤਾਂ ਛੋਟੀ ਈ ਕੀ ਮਾਤਰਾ ਤੇ ਬੜੀ ਈ ਕੀ ਮਾਤਰਾ ਹੈ।" ਬੜਾ ਦੁੱਖ ਹੁੰਦਾ ਕਿ ਸਾਡੇ ਪੰਜਾਬ ਵਿੱਚ ਰਹਿੰਦੇ ਹੋਏ ਬੱਚਿਆਂ ਨੂੰ ਆਪਣੀ ਪੰਜਾਬੀ ਮਾਂ ਬੋਲੀ ਬਾਰੇ ਨਹੀਂ ਪਤਾ। ਜੇਕਰ ਅਸੀਂ ਚੰਡੀਗੜ੍ਹ 'ਚ ਜਾਂਦੇ ਹਾਂ, ਮੈਂ ਫਤਿਹਗੜ੍ਹ ਸਾਹਿਬ ਤੋਂ ਜਦੋਂ ਚੰਡੀਗੜ੍ਹ ਪਹੁੰਚਦਾ ਤਾਂ ਦੇਖਦਾ ਕਿ ਸਾਰੀਆਂ ਹੀ ਤਖਤੀਆਂ ਅੰਗਰੇਜ਼ੀ ਵਿੱਚ ਹੁੰਦੀਆਂ। ਮੈਂ ਕਿਸੇ ਤੋਂ ਵੀ ਪੁੱਛ ਲਾਂ ਉੱਥੋਂ ਚੰਡੀਗੜ੍ਹ ਤੋਂ, 99% ਲੋਕ ਕਹਿਣਗੇ ਕਿ ਸਾਡੀ ਮਾਂ ਬੋਲੀ ਪੰਜਾਬੀ ਆ। ਤੇ ਜੇਕਰ ਤੁਹਾਡੀ ਮਾਂ ਬੋਲੀ ਪੰਜਾਬੀ ਆ ਤਾਂ ਇੱਥੇ ਫਿਰ ਇੰਨੀ ਅੰਗਰੇਜ਼ੀ ਦੀ ਤਖਤੀਆਂ ਕਿਉਂ ਲੱਗ ਰਹੀਆਂ? ਕੀ ਅਸੀਂ ਫਰਾਂਸ 'ਚ ਫਿਰ ਰਹੇ ਹਾਂ? ਕੀ ਅਸੀਂ ਇੰਗਲੈਂਡ 'ਚ ਫਿਰ ਰਹੇ ਹਾਂ? ਨਹੀਂ, ਅਸੀਂ ਪੰਜਾਬ 'ਚ ਰਹਿੰਦੇ ਹੋਏ ਪੰਜਾਬੀ ਨੂੰ ਭੁਲਾਈ ਜਾਂਦੇ ਹਾਂ। ਇੱਥੋਂ ਤੱਕ ਕਿ ਜੇਕਰ ਸਾਡਾ ਜਿਹੜਾ ਵੀਰ ਇੰਗਲੈਂਡ ਚਲਾ ਜਾਂਦਾ, ਕੈਨੇਡਾ ਚਲਾ ਜਾਂਦਾ, ਉਹ ਆਪਣੇ ਬੱਚਿਆਂ ਪ੍ਰਤੀ ਇੰਨਾ ਫਿਕਰਮੰਦ ਹੈ ਕਿ ਉਹ ਉੱਥੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੰਜਾਬੀ ਸਿਖਾਉਣੀ ਚਾਹੁੰਦਾ ਹੈ ਕਿ ਕਿਤੇ ਅਸੀਂ ਆਪਣਾ ਵਿਰਸਾ ਨਾ ਭੁੱਲ ਜਾਈਏ। ਅਸੀਂ ਪੰਜਾਬ 'ਚ ਰਹਿੰਦੇ ਹੋਏ, ਜਿੱਥੇ ਸਾਡੀ ਪੰਜਾਬੀ ਦੀ ਜਨਮ ਭੂਮੀ ਆ, ਉੱਥੇ ਅਸੀਂ ਪੰਜਾਬੀ ਨੂੰ ਭੁੱਲਦੇ ਜਾ ਰਹੇ ਹਾਂ। ਇਸ ਚੇਤਨਤਾ ਨੂੰ ਲਿਆਉਣ ਦੇ ਲਈ ਅਸੀਂ ਇੱਕ ਸਾਈਕਲ ਯਾਤਰਾ ਸ਼ੁਰੂ ਕੀਤੀ ਆ, ਉਹ ਹਰ ਸਾਲ ਚੱਲਦੀ ਹੈ। ਜਦੋਂ ਫਰਵਰੀ ਦਾ ਮਹੀਨਾ ਆਉਂਦਾ, ਉਦੋਂ 21 ਫਰਵਰੀ ਕੌਮਾਂਤਰੀ ਮਾਂ ਬੋਲੀ ਦਿਹਾੜਾ ਹੁੰਦਾ। ਉਸ ਤੋਂ 10-15 ਦਿਨ ਪਹਿਲਾਂ ਅਸੀਂ ਪੂਰਾ ਪੰਜਾਬ, ਪੂਰਾ ਹਰਿਆਣਾ, ਪੂਰਾ ਦਿੱਲੀ ਜਾਈਦਾ, ਜਿਸ ਦੇ ਵਿੱਚ ਇੱਕ ਜ਼ਿਲ੍ਹੇ ਤੋਂ ਜਾ ਕੇ ਦੂਸਰੇ ਜ਼ਿਲ੍ਹੇ ਤੱਕ, ਦੂਸਰੇ ਤੋਂ ਤੀਸਰੇ ਜ਼ਿਲ੍ਹੇ 'ਚ ਪਹੁੰਚਿਆ ਜਾਂਦਾ ਹੈ। ਉਸ ਦੇ ਵਿੱਚ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੰਜਾਬੀ ਸੋਹਣੀ ਅਤੇ ਸ਼ੁੱਧ ਲਿਖਣੀ ਸਾਡਾ ਮੁੱਖ ਮਨੋਰਥ ਹੁੰਦਾ ਗਾ। ਉਸ ਦੇ ਵਿੱਚ ਜਿਹੜੇ ਕਲੱਬ ਨੇ, ਪਿੰਡਾਂ ਦੀਆਂ ਪੰਚਾਇਤਾਂ ਨੇ, ਉਹ ਸਾਥ ਦਿੰਦੀਆਂ ਨੇ। ਸੋ ਮੇਰੀ ਬੇਨਤੀ ਹੈ ਸਾਰੇ ਹੀ ਪੰਜਾਬੀਆਂ ਨੂੰ ਕਿ ਆਪੋ ਆਪਣੇ ਤਰੀਕੇ ਨਾਲ ਛੋਟੇ ਛੋਟੇ ਪੱਧਰ 'ਤੇ ਜੇਕਰ ਤੁਸੀਂ ਰੋਜ਼ਾਨਾ ਪੰਜਾਬੀ ਵੀ ਲਿਖ ਕੇ ਪਾਓ ਇੱਕ ਲਾਈਨ, ਤਾਂ ਕੀ ਹੋਏਗਾ ਕਿ ਪੰਜਾਬੀ ਚੇਤਨਤਾ ਵਧੇਗੀ। ਤਾਂ ਆਪਣੇ ਆਪਣੇ ਮੋਬਾਈਲਾਂ ਦੇ ਵਿੱਚ ਪੰਜਾਬੀ ਸੋਫਟਵੇਅਰ ਤੁਸੀਂ ਲਿਆ ਸਕਦੇ ਹੋ, ਜਿਸ ਦੇ ਤਹਿਤ ਅਸੀਂ ਪੰਜਾਬੀ ਲਿਖਣੀ ਸ਼ੁਰੂ ਕਰੀਏ। ਕਹਿੰਦੇ ਕਿ ਪੰਜਾਬੀ ਲਿਖਣੀ ਔਖੀ ਹੈ, ਪਰ ਤੁਸੀਂ ਅੰਗਰੇਜ਼ੀ ਨੂੰ ਵੀ ਅੰਗਹੀਣ ਬਣਾ ਦਿੱਤਾ। ਜੇਕਰ THX ਲਿਖਿਆ ਤਾਂ ਉਹ ਪਤਾ ਹੀ ਨਹੀਂ ਲੱਗਦਾ ਕਿ thanks ਲਿਖਿਆ। GBU ਲਿਖ ਦਿੰਦੇ, ਸਾਨੂੰ ਲੱਗਦਾ ਵੀ ਉਹ ਗੱਭਰੂ ਲਿਖਿਆ ਹੋਊਗਾ, ਪਰ ਨਹੀਂ, ਉਹ ਗੋਡ ਬਲੈਸ you ਲਿਖਿਆ ਹੋਇਆ। ਭਾਸ਼ਾਵਾਂ ਨੂੰ ਅੰਗਹੀਣ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਦਾਦਾ ਜੀ ਨੂੰ ਦਾਦੂ ਬਣਾ ਦਿੱਤਾ ਗਿਆ, ਭੈਣ ਨੂੰ ਦੀਦੀ ਬਣਾ ਦਿੱਤਾ ਗਿਆ ਅਤੇ ਭੂਆ, ਚਾਚੀ, ਤਾਈ, ਇਹ ਤਾਂ ਰਿਸ਼ਤੇ ਹੀ ਖਤਮ ਹੋ ਗਏ। ਅਤੇ ਇਸ ਕਰਕੇ ਅਸੀਂ ਬੇਨਤੀ ਕਰਾਂਗੇ ਸਮੂਹ ਪੰਜਾਬੀਆਂ ਨੂੰ ਕਿ ਪੰਜਾਬੀ ਮਾਂ ਬੋਲੀ ਦੀ ਚੇਤਨਤਾ ਦੇ ਲਈ ਹਰ ਘਰ 'ਚੋਂ ਪ੍ਰਚਾਰਕ ਪੈਦਾ ਹੋਵੋ। ਜ਼ਰੂਰੀ ਨਹੀਂ ਤੁਸੀਂ ਕਿ ਪੰਜਾਬ ਪੱਧਰ 'ਤੇ ਪ੍ਰਚਾਰ ਕਰਨਾ, ਆਪਣੇ ਘਰ 'ਚ ਹੀ ਪ੍ਰਚਾਰ ਕਰੋ, ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਓ। ਕਈ ਵਾਰ ਕਿਹਾ ਜਾਂਦਾ ਕਿ ਅੰਗਰੇਜ਼ੀ ਸਕੂਲਾਂ ਵਾਲੇ ਪੰਜਾਬੀ ਨਹੀਂ ਸਿਖਾਉਂਦੇ, ਤਾਂ ਕੀ ਹੈ ਕਿ ਅਸੀਂ ਖੁਦ, ਸਾਡਾ ਸਕੂਲ ਘਰ ਹੈ, ਪਹਿਲਾ ਸਕੂਲ ਘਰ ਹੈ, ਮਾਂ ਹੀ ਪੰਜਾਬੀ ਸਿਖਾ ਸਕਦੀ ਆ। ਸੋ ਇਸ ਕਰਕੇ ਮਾਵਾਂ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਬੁਲਬੁਲਾ ਕਹਿਣ ਦਿਓ, ਗੁਬਾਰਾ, ਬੈਲੂਨ ਕਹਿਣ 'ਤੇ ਜ਼ੋਰ ਨਾ ਪਾਓ। ਇਹ ਨਾ ਹੋਵੇ ਕੱਲ੍ਹ ਨੂੰ ਉਹ ਖਿਚੜੀ ਭਾਸ਼ਾ ਬੋਲਦਾ ਹੋਵੇ ਤੇ ਕਹੇ ਕਿ ਸਰ ਇਸਨੇ ਮੇਰੀ ਢੂਈ ਪੇ ਮਾਰਾ, ਨਾਲੇ ਉਹ ਢੂਈ ਕਹਿ ਦੇ, ਨਾਲੇ ਮਾਰਾ ਕਹਿ ਦੇ, ਨਾਲੇ ਸਰ ਕਹਿ ਦੇ, ਤਿੰਨ ਭਾਸ਼ਾਵਾਂ ਬੋਲ ਜੇ। ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਪੰਜਾਬੀ ਬੋਲੀ ਦਾ ਪ੍ਰਚਾਰ ਕਰੀਏ, ਪੰਜਾਬੀ ਮਾਂ ਬੋਲੀ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੀਏ। ਧੰਨਵਾਦ, ਸਤਿ ਸ੍ਰੀ ਅਕਾਲ।